ਆ ਗਿਆ ਬਸ ਮੈਂ ਤਾਂ ਹਰ ਅੱਧੇ ਘੰਟੇ ਦਾ ਕੰਮ।
ਹਾਂਜੀ Doctor ਸਾਹਿਬ, ਨਾਲ ਨੂੰ ਹੋ ਜੀ।
ਬਸ ਕੋਈ ਨਹੀਂ, ਸਮਾਰਾਂਗੇ ਬਾਅਦ।
ਹਾਂਜੀ ਸਰ, ਸਾਹਮਣੇ ਦੇਖੋ ਇੱਕ ਮਿੰਟ Doctor ਸਾਹਿਬ। ਔਰ ਲੱਤ ਛੱਡ ਦਿਓ ਜੀ। ਹਾਂਜੀ, ਇੱਕ ਮਿੰਟ ਸਰ, ਵੇਟ ਕਰੋ, ਵੇਟ। Okay sir.
ਠੀਕ ਹੈ।
ਆ ਮੂੰਹ ਮਿੱਠਾ ਕਰਾ ਦਿਓ ਜੀ ਥੋੜ੍ਹਾ ਜਿਹਾ ਨਾਲ। ਬ੍ਰਦਰ, ਤੁਸੀਂ ਵੀ ਨਾਲ ਹੋ ਜਾਓ ਥੋੜ੍ਹਾ ਜਿਹਾ, ਨਾਲ ਹੋ ਜਾਓ ਇੱਕ ਮਿੰਟ। ਹਾਂਜੀ ਸਰ, ਇੱਧਰ ਦੇਖੋ ਸਾਹਮਣੇ ਦੇਖੋ ਸਰ ਇੱਧਰ। ਭਰਾ ਜੀ, ਤੁਸੀਂ ਸਾਹਮਣੇ ਦੇਖਿਓ, ਥੋੜ੍ਹਾ ਧੁੱਪ ਪੈਂਦੀ ਫੇਸ ਤੇ, ਨਾਲ ਨੂੰ ਹੋ ਜਾਓ ਥੋੜ੍ਹਾ ਜਾਂ ਵਿੱਚ ਨੂੰ ਹਟ ਜਾਓ। ਹੋਰ ਪਿੱਛੇ ਥੋੜ੍ਹਾ ਤੁਸੀਂ। ਠੀਕ ਹੈ ਜੀ, ਓਕੇ ਸਰ, ਓਕੇ ਜੀ। ਥੋੜ੍ਹਾ ਇੱਥੇ ਹੋ ਜਾਓ।
ਪੈਰਾਂ 'ਚ ਬਹਿ ਜਾ।
ਬਸ ਪਹਿਲਾਂ ਉਹ ਰਿੰਗ ਕਰਾ ਦਿਓ ਨਾ ਪਹਿਲਾਂ।
ਆ ਕਰ।
ਆ ਸ਼ਗਨ ਕਰਾ ਦਿਓ।
ਐ ਨੂੰ ਗੱਲ ਤੁਸੀਂ
ਹਾਂਜੀ, ਸਾਹਮਣੇ ਦੇਖੋ ਜੀ, ਸਾਹਮਣੇ।
ਕੋਈ ਗੱਲ ਨਹੀਂ।
ਇੱਕ ਮਿੰਟ ਸਰ, ਵੇਟ ਕਰੋ, ਵੇਟ। ਓਕੇ।
ਆ ਕਰ ਜੀ। ਹਲੋ।
ਹਾਂਜੀ, ਸਾਹਮਣੇ ਆ ਪਲੇਟ ਸਾਈਡ ਤੇ ਕਰ ਦਿਓ ਵੀਰੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੱਖਣ ਨਾਲ ਹੋ ਜਾ ਬਾਈ ਤੂੰ ਵੀ। ਹਾਂਜੀ, ਓਕੇ, ਸਾਹਮਣੇ ਦੇਖਿਓ ਸਰ, ਸਾਹਮਣੇ। ਓਕੇ ਜੀ।
ਇਹ ਦਿਖਾ ਤਾਂ ਪਹਿਲੀਆਂ ਚੀਜ਼ਾਂ।
ਨਹੀਂ,
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਵਧੀਆ।
ਆ ਗਏ।
ਤਾਂ ਚੱਲ ਹੈਗੀਆਂ ਝਾੜੀਆਂ ਜਾਂਦੀਆਂ ਮੇਰੇ ਦਾ ਫਰਕ ਲੱਗਿਆ ਹੋਇਆ ਪੱਕਾ ਹੋ ਜਾਂਦਾ।
ਦੋਨੋਂ ਵਿੱਚ ਨਾਲ।
ਹੂੰ।
ਹਾਂਜੀ ਸਰ, thank you.
ਵਕੀਲ ਆਜੋ ਤੁਸੀਂ ਵੀ ਆਜੋ ਆਜੋ।
ਉਹਦਾ ਮੋਟਰਸਾਈਕਲ ਲੈਣਾ ਥੋੜੇ ਸਾ ਦੋ ਮੋਟਰਸਾਈਕਲ ਮੋਟਰਸਾਈਕਲ ਲੈਣ ਤੋਂ ਵਧੀਆ ਉਹ ਖਿੱਲਣ ਟਰਾਲੇ ਵਾਲਾ। ਹਾਂ, ਖਿੱਲਣ ਤੋਂ ਬੱਤੀਆਂ ਨਾਲ ਜੀ ਥੋੜੀ ਜਿਹੀ ਸਾਰੀ ਸਾਫ ਸਾਰੀ ਸਾਫ ਆ ਰੋਡ ਨਹੀਂ ਕਿ ਨਹੀਂ।
ਇੱਕ ਮਿੰਟ ਵੀਰੇ, ਵੇਟ ਕਰੋ ਥੋੜਾ। ਓਕੇ ਸਰ।
ਕੋਈ ਰੁਕ ਜਾਓ ਤੁਸੀਂ।
ਐਂ ਕਰੋ, ਸਾਰੇ ਅੱਗੇ ਆਓ ਜੀ, ਸਾਰਾ ਸਟਾਫ ਅੱਗੇ ਆਓ ਜੀ, ਸਾਰੇ ਅੱਗੇ ਆ ਜਾਓ, ਅੱਗੇ ਆਓ ਲੇਡੀਜ਼ ਵਗੈਰਾ ਸਾਰੇ ਇੱਥੇ ਆ ਜਾਓ। ਆ ਜਾਓ ਅੱਗੇ ਆ ਜਾਓ, ਆ ਜਾਓ ਵੀਰੇ, ਟਾਈਮ ਅੱਗੇ ਥੋੜਾ ਜਿਹਾ ਜੀ।
ਆ ਜਾ ਮਰੀਜ਼, ਆ ਜਾ ਮੁੰਡਾ।
ਆ ਨਾ ਮੇਰੇ
ਇਹ ਵੀ ਉਹ ਫੋਟੋ ਚ ਆ ਜਾਓ ਤਾਇਆ ਜੀ।
ਆ ਮੱਚਿਆ ਕਿਉਂ ਖੜਾ ਹੈ ਦੁਸ਼ਮਣ?
ਤਾਇਆ ਜੀ ਆਜੋ ਆਜੋ ਆਜੋ। ਨਹੀਂ, ਆਜੋ ਆਜੋ।
ਹਾਂਜੀ ਸਰ, ਸਾਹਮਣੇ ਦੇਖੋ। ਹਾਂਜੀ ਵੀਰੇ, ਆ ਕੈਮਰਾ ਫੇਸ ਕਰੋ ਜੀ। ਬਈ ਸਾਹਮਣੇ ਦੇਖੋ ਕੈਮਰੇ ਸਾਰੇ। ਇੱਕ ਮਿੰਟ ਸਰ, ਵੇਟ ਕਰੋ, ਵੇਟ। ਬਾਜੀ ਥੋੜਾ ਪਿੱਛੇ ਕਰੋ ਸਰ। ਹਾਂਜੀ ਸਰ, ਸਾਹਮਣੇ। ਓਕੇ।
ਹਾਂ, ਰਹਿ ਗਈ ਖੁੱਲੀ ਬਾਤ।
ਇਹਨਾਂ ਨੂੰ ਦੁਬਾਰਾ ਖੜਾ ਲੈਣਾ ਨਾਲ ਜੀ। ਆਜੋ ਬਾਈ ਜੀ, ਤੁਸੀਂ ਨਾਲ ਆਓ ਸਾਰੇ ਸਰ, ਆਇਓ।
ਵਕੀਲ ਹੈ ਉਹ ਕੀ
ਨਹੀਂ, ਮਾਨਸਾ ਨਹੀਂ ਗਿਆ ਜੀ।
ਵਕੀਲ। ਲਓ ਜੀ, ਲਓ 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 ਜੀ, ਲਓ ਲਓ ਮਾਲਕ, ਲਓ ਲਓ।
ਹਾਂਜੀ ਵੀਰੇ, ਸਾਹਮਣੇ ਦੇਖਿਓ। ਓਕੇ ਸਰ।
ਉਹ ਚੱਲੀ ਕਾਲਾ ਨਹੀਂ ਆਇਆ।
ਕਾਲਾ ਨਹੀਂ ਹੈ ਜੀ।
ਉੱਥੇ ਹੀ ਚਲੋ ਆ ਵੀ Doctor ਸਾਹਿਬ।
ਬਸ ਓਕੇ ਸਰ। ਓਕੇ, ਠੀਕ ਹੈ ਜੀ ਵੀਰੇ।
ਕੋਈ
ਬਾਬੂ ਤਾਂ ਫੋਟੋ ਹੀ ਨਹੀਂ ਤੈਨੂੰ ਕੋਈ ਗੱਲ।
ਹੋਰ ਜੀ Doctor ਸਾਹਿਬ, ਕੀ ਹਾਲ ਚਾਲ ਹੈ? ਠੀਕ ਹੋ? ਬਸ ਠੀਕ।
ਕੋਈ ਆਪਾਂ
Doctor Singh, ਅਹ ਇੱਕ ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ Munshi singh ਹੈ ਜੀ।
ਅੱਛਾ, ਆਪਣੇ ਉਸਤਾਦ ਦਾ ਕੀ ਨਾਮ ਹੈ ਜੀ?
ਉਸਤਾਦ ਦਾ ਨਾਮ ਸਰਦਾਰ ਬੀਰਬਲ ਖਾਨ ਹੈ ਜੀ।
ਕਿੱਥੇ ਦੁਕਾਨ ਹੈ ਜੀ? ਕਿਹੜਾ ਕਿਹੜਾ ਪਿੰਡ ਆ ਤੁਹਾਡਾ?
ਉਹ ਮੇਰਾ ਪਿੰਡ ਭੀਖੀ ਹੈ ਜੀ ਤੇ ਮੇਰੇ ਉਸਤਾਦ ਜੀ ਦੀ ਦੁਕਾਨ ਭੀਖੀ ਹੈ ਜੀ, ਪੰਪ ਦੇ ਨਾਲ, ਯੂਕੋ ਬੈਂਕ ਦੇ ਨਾਲ ਜੀ।
ਅੱਛਾ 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 ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਸਿੱਖੇ ਨੂੰ?
ਮੈਨੂੰ ਤਕਰੀਬਨ ਜੀ ਛੇ ਸਾਲ ਹੋ ਗਏ ਕੰਮ ਸਿੱਖੇ ਨੂੰ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ।
ਤੇ ਤੁਹਾਡਾ ਇੱਧਰ ਕਿਵੇਂ ਪ੍ਰੋਗਰਾਮ ਬਣਿਆ ਜੀ, ਕਿਵੇਂ ਦੁਕਾਨ ਕਰਨ ਦਾ, ਕਿਵੇਂ ਤੁਹਾਡਾ ਕੀ ਉਹ?
ਬਸ ਇਹ ਐਂ ਸੀ ਵੀ ਹਨਾ, ਮੰਨ ਲਓ ਵੀ ਪਿੰਡ 'ਚ ਦੁਕਾਨ ਹੈ ਨਹੀਂ ਸੀ, ਚਲੋ ਕਿਸੇ ਨੂੰ ਸਹਾਇਤਾ ਚਾਹੀਦੀ ਹੁੰਦੀ ਹੈ ਨਾ ਜੀ, ਇਸ ਲਈ ਆਪਾਂ ਇੱਥੇ ਦੁਕਾਨ ਕੀਤੀ ਹੈ।
ਹਾਂਜੀ ਹਾਂ। ਅੱਛਾ ਹਾਂ, ਤੇ ਇੱਕ ਆਪਣੀ ਦੁਕਾਨ ਦਾ ਐਡਰੈਸ ਦੱਸ ਦਿਓ ਮਾੜਾ ਜਿਹਾ।
ਆਪਣੀ ਦੁਕਾਨ ਦਾ ਐਡਰੈਸ ਜੀ, ਜਦੋਂ ਆਪਾਂ ਅੱਡੇ ਤੋਂ, ਵੱਡੇ ਬੱਸ ਸਟੈਂਡ ਤੋਂ ਪਿੰਡ ਵੱਲ ਨੂੰ ਜਾਂਦੇ ਹਾਂ, ਮੂਸੇ ਵੱਲ ਨੂੰ, ਠੀਕ ਹੈ ਜੀ, ਸਿੱਧੂ ਬਾਈ ਦੀ ਹਵੇਲੀ ਤੋਂ ਪਹਿਲਾਂ ਆਉਂਦੀ ਹੈ ਜੀ, ਤੇ ਜਦੋਂ ਉੱਧਰੋਂ ਪਿੰਡ ਵੱਲ ਆਉਂਦੇ ਆ ਤਾਂ ਸਿੱਧੂ ਬਾਈ ਦੀ ਹਵੇਲੀ ਦੇ ਨਾਲ ਹੀ ਹੈ ਜੀ।
ਕਿੱਥੇ ਹੈ? ਠੀਕ ਹੈ ਜੀ।
ਹਾਂਜੀ।
ਅੱਛਾ, ਤੇ ਕੀ ਤੁਹਾਡਾ ਤਜਰਬਾ ਰਿਹਾ ਹੁਣ ਤੱਕ ਇੱਥੋਂ ਦਾ, ਵੀ ਕਿੰਨਾ ਕੀ ਕੁਛ ਮਰੀਜ਼ਾਂ ਦਾ ਕਿਵੇਂ ਰਿਹਾ ਉਹਦਾ?
ਲਗਭਗ ਹੁਣ ਤੱਕ ਦਾ ਜੀ, ਚਲੋ ਜਿਹੜਾ ਵੀ ਮੰਨ ਲਓ ਮਰੀਜ਼ ਆਪਾਂ ਅਟੈਂਡ ਕੀਤਾ ਜੀ, ਲਗਭਗ ਠੀਕ ਹੀ ਰਿਹਾ ਜੀ।
ਅੱਛਾ, ਤੇ ਹੋਰ ਕੁਛ ਕੋਈ?
ਹਾਂਜੀ। ਮੰਨ ਕੇ ਵੀ ਆਪਣੇ ਕੋਲੇ ਹੈ ਨਾ ਜੀ, ਜਿਵੇਂ ਡਿਸਕ ਦਾ ਦਰਦ ਹੋ ਗਿਆ, ਪੁਰਾਣਾ ਡਿਸਕ ਦਾ ਦਰਦ ਹੋ ਗਿਆ, ਲੱਤਾਂ 'ਚ ਦਰਦ ਜਾਂਦਾ ਜੀ ਡਿਸਕ ਦਾ, ਠੀਕ ਹੈ ਜੀ, ਗੋਡਿਆਂ ਦਾ, ਮੋਢਿਆਂ ਦਾ, ਗਠੀਏ ਦਾ, ਲੱਤਾਂ ਦਾ ਦਰਦ ਜੀ, ਸਾਰਿਆਂ ਦਾ ਹੱਲ ਹੈਗਾ ਜੀ।
ਹਾਂ, ਅੱਛਾ ਜੀ।
ਤੇ ਨਾਲ ਦੇਸੀ ਦਵਾਈ ਦਿੱਤੀ ਜਾਂਦੀ ਹੈ ਜੀ। ਹੱਡੀਆਂ ਹੱਡੀਆਂ ਦੀ ਜੀ, ਹੱਡੀਆਂ ਦੀ ਤਾਕਤ ਵਾਸਤੇ, ਠੀਕ ਹੈ ਜੀ।
ਅੱਛਾ, ਦੇਸੀ ਦਵਾਈ ਕਾਹਦੀ ਕਾਹਦੀ ਦਿੰਦੇ ਹੋ Doctor ਸਾਹਿਬ? ਹਾਂਜੀ। ਅੱਛਾ।
ਮੰਨ ਲਓ ਹੋਰ ਕੋਈ ਆਪਣੀ ਪ੍ਰੋਬਲਮ ਹੁੰਦੀ ਹੈ ਨਾ ਜੀ, ਮਰਦਾਂ ਮਰਦਾਨਾ ਪ੍ਰੋਬਲਮ ਹੋ ਗਈ, ਸਾਰੀ ਚੀਜ਼ਾਂ ਦਾ ਹੱਲ ਹੈਗਾ ਆਪਣੇ ਕੋਲ।
ਹੂੰ ਹੂੰ। ਅੱਛਾ, ਆਪਣੇ ਕੋਲ ਇਕੱਲਾ ਹੱਡੀਆਂ ਜੋੜਾਂ ਦਾ ਨਹੀਂ ਤੇ ਹੋਰ ਆਪਾਂ ਹੋਰ ਦੇਸੀ ਵੈਦਾਂ ਵਾਲੀ ਦਵਾਈ ਵੀ ਦਿੰਦੇ ਹਾਂ।
ਹਾਂਜੀ। ਹਾਂਜੀ, ਦੇਸੀ ਦਵਾਈ।
ਅੱਛਾ, ਚਲੋ ਚੰਗੀ ਗੱਲ ਆ, ਉਹ ਵੀ ਸਾਡੇ ਵਿੱਚ ਮੰਨ ਲਓ ਲੋੜ ਸੀ। ਤੇ ਹੋਰ ਤੁਹਾਡਾ ਕੀ ਇੱਥੇ ਵਧੀਆ ਲੋਕ ਮਿਲਦੇ ਆ ਕਿੰਨੇ ਕੁ?
ਹਾਂਜੀ, ਪਿੰਡ ਬਹੁਤ ਵਧੀਆ ਜੀ, ਬਹੁਤ ਵਧੀਆ ਸਹਿਚਾਰ ਹੈ ਜੀ ਪਿੰਡ ਦਾ।
ਅੱਛਾ,
ਠੀਕ ਹੈ ਜੀ। ਨਾਲ ਦੇ ਜਿਹੜੇ ਲਵੇ ਘਰ ਨੇਗੇ, ਵਧੀਆ ਸਹਿਚਾਰ ਰੱਖਦੇ ਨੇ ਜੀ। ਬਾਕੀ ਹੋਰ ਲਵੇ ਲਾਉਣੇ ਦੁਕਾਨ ਵਾਲੇ ਵੀ ਵਧੀਆ ਸਹਿਚਾਰ ਰੱਖਦੇ ਜੀ।
ਚਲੋ।
ਸਤਿ ਸ਼੍ਰੀ ਅਕਾਲ ਜੀ Doctor ਸਾਹਿਬ।
ਸਤਿ ਸ਼੍ਰੀ ਅਕਾਲ ਜੀ।
Doctor ਸਾਹਿਬ, ਮੈਂ ਇੱਕ ਆਪਣੇ ਪਾਪਾ ਜੀ ਦੇ ਮਤਲਬ ਵੀ ਗਿੱਟੇ ਦੇ ਵਿੱਚ ਦਰਦ ਬਹੁਤ ਹੁੰਦਾ।
ਠੀਕ ਹੈ ਜੀ।
ਗਿੱਟੇ ਬਹੁਤ ਤੁਰਿਆ ਨਹੀਂ ਜਾਂਦਾ, ਝਗਾੜਾ ਮਾਰਨ ਲੱਗ ਜਾਂਦਾ ਕਿਸੇ ਕਿਤਾ, ਕਿਤੇ ਸਹੀ ਵੀ ਹੋ ਜਾਂਦਾ।
ਠੀਕ ਹੈ ਜੀ। ਹਾਂਜੀ।
ਉਹ ਐਕਸਰਾ ਕਰਵਾਇਆ ਸੀ ਅਸੀਂ ਮਾਨਸਾ ਮਾਨਸਾ ਐਕਸਰਾ ਕਰਵਾਇਆ ਸੀ, ਉਹਦੇ ਵਿੱਚ ਹੱਡੀ ਵਧੀ ਦੱਸੀ ਆ, ਹੱਡੀ ਹੱਡੀ ਵੀ ਵਧ ਜਾਂਦੀ ਹੈ ਹੱਡੀ ਤੇ ਜੀ।
ਠੀਕ ਹੈ ਜੀ। ਹੱਡੀ ਵੱਧ ਜਾਂਦੀ, ਨੋਰਮਲ ਗੱਲ ਹੈ ਜੀ।
ਹਾਂਜੀ।
ਹੱਡੀ ਵਧਣਾ।
ਅੱਛਾ ਜੀ।
ਤੁਸੀਂ ਇੱਕ ਵਾਰੀ ਲਿਆਓ ਜੀ ਆਪਣੇ ਕੋਲੇ।
ਅੱਛਾ ਜੀ।
ਹਾਂਜੀ, ਆਪਾਂ ਉਹਦਾ ਟਰੀਟਮੈਂਟ ਕਰਕੇ ਜਿਹੜੀ ਉਹ ਹੱਡੀ ਵੱਧਦੀ ਹੈ ਜੀ, ਉਹ ਦੇਖੋ ਹੱਡੀ ਵਧਣੀ ਰੁਕ ਜੂਗੀ, ਦਰਦ ਬੰਦ ਹੋ ਜੂਗਾ ਜੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਜਿੰਨੀ ਵੱਧ ਗਈ ਉਨੀ ਵੱਧ ਗਈ, ਰੁਕੀ ਉੱਥੇ ਹੀ ਰੁਕ ਜੂਗੀ।
ਉੱਥੇ ਰੁਕ ਜੀ, ਫਿਰ ਉੱਥੇ ਉਹ ਉੱਥੇ ਉੱਥੇ ਦਰਦ ਨਹੀਂ ਕਰੂਗੀ ਫਿਰ ਉਹ?
ਨਹੀਂ ਨਹੀਂ, ਦਰਦ ਨਹੀਂ ਕਰਦੀ, ਆਪਾਂ ਦਰਦ ਜਮਾਂ ਬੰਦ ਹੋ ਜੂਗਾ, ਜਮਾਂ ਨਾਰਮਲ ਹੋ ਜੂਗਾ ਜੀ।
ਜਮਾ ਨਾਰਮਲ ਹੋ ਜੂ।
ਹਾਂਜੀ, ਇੱਕ ਵਾਰੀ ਲਿਆਓ ਤੁਸੀਂ।
ਇਹ ਇਹ ਫਿਰ ਦਵਾਈ ਨਾਲ ਕਰੋਗੇ ਕਿ ਤੁਸੀਂ ਵੈਸੇ ਕਿ?
ਇਹ ਬੰਨਣਾ ਵੀ ਪਊਗਾ ਜੀ, ਪੱਟੀ ਲੱਗੂਗੀ, ਨਾਲ ਦਵਾਈ ਵੀ ਚੱਲੂਗੀ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਠੀਕ ਆ, ਓਕੇ ਸਰ, ਕੱਲ੍ਹ ਨੂੰ ਲੈ ਕੇ ਆਵਾਂਗੇ ਜੀ ਫਿਰ ਤੁਹਾਡੇ ਕੋਲ ਜੀ।
ਹਾਂਜੀ ਹਾਂਜੀ, ਸਵੇਰੇ ਲੈ ਆਇਓ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਅੱਛਾ, ਇੱਕ ਡਾਕਟਰ ਸਾਹਿਬ, ਚਲੋ ਕਸਟਮਰ ਆ ਗਿਆ, ਆਪਾਂ ਹਨਾ ਤੁਹਾਨੂੰ ਟਾਈਮ ਗਾਹਕ ਵੀ ਜ਼ਰੂਰੀ ਅਟੈਂਡ ਕਰਨਾ।
ਹਾਂਜੀ।
ਸਾਨੂੰ ਇਹ ਗੱਲ ਦੱਸੋ ਵੀ ਤੁਸੀਂ ਟ੍ਰੀਟਮੈਂਟ ਕਿਹੜੇ ਤਰੀਕੇ ਨਾਲ ਕਰਦੇ ਹੋ ਜੀ?
ਆਪਣਾ ਜਿਹੜਾ ਟ੍ਰੀਟਮੈਂਟ
ਹੱਥੀਂ ਕਰਦੇ ਹੋ ਜਾਂ ਕੋਈ ਮਸ਼ੀਨਾਂ ਨਾਲ ਕਰਦੇ ਹੋ? ਜਿਵੇਂ ਵੀ ਦੱਸੋ ਕਿਵੇਂ।
ਜਿਹੜਾ ਟ੍ਰੀਟਮੈਂਟ ਕਰਨ ਦਾ ਤਰੀਕਾ ਜੀ ਆਪਣਾ, ਕੁਛ ਕੁ ਇਲਾਜ ਹੱਥਾਂ ਨਾਲ ਵੀ ਹੁੰਦਾ ਜੀ, ਕੁਛ ਕੁ ਇਲਾਜ ਮਸ਼ੀਨਾਂ ਨਾਲ ਵੀ ਹੁੰਦਾ ਜੀ।
ਆਪਾਂ ਥੋੜੀਆਂ ਉਹ ਮਸ਼ੀਨਾਂ ਤੇ ਕਰ ਲਈਏ ਗੌਰ ਹਨਾ, ਆਇਓ ਦਿਖਾਓ ਜੀ।
ਹਾਂਜੀ, ਮਸ਼ੀਨਾਂ ਬਾਰੇ। ਹਾਂਜੀ ਹਾਂਜੀ ਹਾਂਜੀ। ਆ ਜਾਓ।
ਡਾਕਟਰ ਸਾਹਿਬ, ਜਿਹੜੀ ਆਹ ਮੱਛੀ ਹੈ ਜੀ,
ਹਾਂਜੀ।
ਇਹਦਾ ਕੀ ਕੰਮ ਆ ਜੀ?
ਇਹ ਮਸਾਜਰ ਹੈ ਜੀ, ਮਸਾਜਰ ਦਾ ਕੰਮ ਕਰਦੀ ਹੈ।
ਅੱਛਾ,
ਜਿਹੜੇ ਆਪਣੇ ਮਸਲ ਫੁੱਲ ਜਾਂਦੇ ਨੇ, ਉਹਨਾਂ ਨੂੰ ਨਾਰਮਲ ਕਰਦੀ ਹੈ ਜੀ, ਠੀਕ ਹੈ।
ਹਾਂ ਠੀਕ ਹੈ ਜੀ।
ਹਾਂਜੀ, ਇਹ ਮਸਾਜ ਵਾਸਤੇ ਹੈ।
ਅੱਛਾ, ਇਹ ਇਹ ਮਸਾਜ ਵਾਸਤੇ ਹੋ ਗਈ।
ਹਾਂਜੀ।
ਇੱਕ ਡਾਕਟਰ ਸਾਹਿਬ, ਆਹ ਪਏ ਜੀ ਟਿੱਕੇ ਜੇ, ਇਹ ਕਿਵੇਂ ਆ ਜੀ ਕੁਛ?
ਟੀਕੇ ਜਦੋਂ ਮੰਨ ਲਓ ਕੋਈ ਕਿਸੇ ਵੀ ਤਰ੍ਹਾਂ ਦਾ ਮਾਸ ਪੜ ਜਾਂਦਾ ਅੰਦਰੋਂ ਹੱਡੀ ਦਾ, ਉਹਨੂੰ ਰਿਲੈਕਸ ਕਰਨ ਵਾਸਤੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਇੱਕ ਆਹ ਵੀ ਹੈ ਡਾਕਟਰ ਸਾਹਿਬ, ਇਹ ਵੀ ਇਹਦੇ ਤਰੀਕੇ ਨਾਲ ਦੀ ਹੈ ਜੀ?
ਹਾਂਜੀ, ਇਹ ਵੀ ਇਹਦੇ ਨਾਲ ਦੀ, ਇਹ ਛੋਟੀ ਹੈ ਜੀ, ਉਹ ਵੱਡੀ।
ਅੱਛਾ, ਇਹ ਵੱਡੀ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਆਹ ਬਾਈ ਹੈ ਜੀ ਇਹ?
ਹਾਂਜੀ, ਇਹਦਾ ਬਾਈ ਦਾ ਐਕਸੀਡੈਂਟ ਹੋ ਗਿਆ ਸੀ ਜੀ, ਤੇ ਛੋਟਾ ਬਾਈ ਦਾ ਵੀਰਾ ਆ ਗਿਆ ਸੀਗਾ, ਬਹੁਤ ਛੋਟੇ ਸੀ ਬਾਈ ਦੀ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਆਪਾਂ ਬੰਨਿਆ ਹੋਣਾ ਤੇ ਬਾਕੀ ਬਾਈ ਨੂੰ ਪੁੱਛ ਲਓ ਜੀ।
ਆਪਾਂ ਮਾੜਾ ਜਿਹਾ ਬਾਈ ਨੂੰ ਪੁੱਛਣਾ, ਬਾਈ ਹੁਣ ਤੈਨੂੰ ਕਿਵੇਂ ਲੱਗਿਆ ਟ੍ਰੀਟਮੈਂਟ ਕਰਾ ਕੇ, ਕੀ ਤਕਲੀਫ ਹੈ?
ਹਾਂਜੀ ਹਾਂਜੀ।
ਹੁਣ ਹੁਣ ਬਹੁਤ ਵਧੀਆ, ਪਹਿਲਾਂ ਤਾਂ ਬਹੁਤ ਜ਼ਿਆਦਾ ਦਰਦ ਸੀਗਾ, ਗੋਡਾ ਵੀ ਇੱਥੇ ਆ ਗਿਆ ਸੀਗਾ।
ਅੱਛਾ,
ਹੁਣ ਦੂਸਰੀ ਵਾਰ ਆਇਆ, ਜਮਾ ਕੋਈ ਦਿੱਕਤ ਨਹੀਂ।
ਹੁਣ ਜਮ ਬਿਲਕੁਲ ਤੁਹਾਡੇ ਕਹਿਣ ਦਾ ਮਤਲਬ ਵੀ ਅੱਸੀ ਪਰਸੈਂਟ ਤੁਹਾਡਾ ਠੀਕ ਹੈ ਜੀ।
ਹਾਂ ਹਾਂ, ਅੱਛੀ
ਅੱਛਾ, ਠੀਕ ਹੈ ਜੀ, ਠੀਕ ਹੈ।
ਕੋਈ ਮੋੜ ਚ ਦਿੱਕਤ ਨਹੀਂ।
ਇੱਕ ਆਹ ਬਾਈ ਬੈਠਾ, ਇਹ ਵੀ ਗੋਡਾ ਦੇ ਗਿੱਟਾ ਬੰਨੀ ਬੈਠਾ। ਤੂੰ ਬਾਈ ਤੈਨੂੰ ਕੀ ਤਕਲੀਫ ਸੀ, ਕੀ ਹੋਇਆ ਸੀ ਤੈਨੂੰ?
ਮੋਟਰਸਾਈਕਲ ਤੋਂ ਡਿੱਗ ਗਿਆ ਸੀ।
ਅੱਛਾ, ਮੋਟਰਸਾਈਕਲ ਤੋਂ ਡਿੱਗ ਪਏ ਸੀ।
ਹਾਂਜੀ।
ਤੇ ਹੁਣ ਤੁਹਾਨੂੰ ਕਿਵੇਂ ਆ ਵੀ ਟ੍ਰੀਟਮੈਂਟ ਕਰਾ ਕੇ ਤੁਸੀਂ ਸੈੱਟ ਹੋ? ਤੁਹਾਨੂੰ ਲੱਗਦਾ ਵੀ ਵੀ ਕਿੰਨੇ ਪੈਸੇ ਪਰਸੈਂਟ, ਮੰਨ ਲਓ ਕਿੰਨੇ ਪਰਸੈਂਟ ਤੁਹਾਨੂੰ ਫਾਇਦਾ ਹੋਇਆ?
ਅੱਸੀ ਪਰਸੈਂਟ ਫਾਇਦਾ ਹੋ ਗਿਆ ਜੀ।
ਅੱਛਾ, ਅੱਸੀ ਪਰਸੈਂਟ ਤੁਹਾਨੂੰ ਫਾਇਦਾ ਹੋਇਆ।
ਹਾਂਜੀ।
ਕਹਿਣ ਦਾ ਮਤਲਬ ਦੂਜੀ ਵਾਰ ਆਏ ਹੋ ਤੁਸੀਂ?
ਹਾਂਜੀ।
ਠੀਕ ਹੈ, ਇਹ ਵੀ ਠੀਕ ਹੈ। ਅੱਛਾ, ਆਹ ਬਾਈ ਬੈਠਾ, ਇਹਦਾ ਕੋਈ ਹਲੇ ਟ੍ਰੀਟਮੈਂਟ ਪਹਿਲੀ ਵਾਰ ਆਏ ਹੋ ਤੁਸੀਂ?
ਪਹਿਲੀ ਵਾਰ ਆਇਆ ਬਾਈ।
ਅੱਛਾ, ਠੀਕ ਹੈ। ਤੁਹਾਨੂੰ ਕੀ ਤਕਲੀਫ ਹੈ?
ਪ੍ਰੋਬਲਮ ਆ ਬਾਈ।
ਤੁਹਾਨੂੰ ਕਿੱਥੋਂ ਦੱਸ ਪਈ ਸੀ ਵੀ ਇੱਥੇ ਡਾਕਟਰ ਸਾਹਿਬ, ਮੰਨ ਲਓ ਆਪਾਂ ਨੂੰ ਕੋਈ ਨਾ ਕੋਈ ਦੱਸਦਾ, ਕੋਈ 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 ਨਾ ਕੋਈ ਦੱਸਦਾ ਹੁੰਦਾ ਵੀ ਚਲੋ।
ਮੈਂ ਵੀਡੀਓ ਦੇਖੀ ਸੀ ਜੀ ਬਾਈ। ਹਾਂ, ਨਾ ਵੀਡੀਓ ਵੀ ਦੇਖੀ ਸੀ ਜੀ।
ਅੱਛਾ, ਠੀਕ ਹੈ ਜੀ, ਵੀਡੀਓ ਦੇਖੀ ਸੀ।
ਹਾਂ, ਇਸੇ ਕਰਕੇ ਡਾਕਟਰ ਸਾਹਿਬ ਕੋਲੇ ਆਏ।
ਅੱਛਾ, ਠੀਕ ਹੈ। ਚਲੋ ਰੱਬ ਕਰੇ ਤੁਹਾਡਾ ਚੰਗਾ, ਤੁਹਾਡਾ ਸਾਰਿਆਂ ਦਾ ਇਲਾਜ ਵਧੀਆ ਹੋ ਜਾਏ ਨਾ ਡਾਕਟਰ ਸਾਹਿਬ, ਨਾਲੇ ਇਹਨਾਂ ਦਾ ਉਹ ਹੈ, ਨਾਲੇ ਤੁਹਾਡਾ ਹਨਾ।
ਹਾਂਜੀ। ਨਹੀਂ, ਮਾਨਸਾ ਜਾਣਾ ਪੈਂਦਾ ਸੀ ਇੱਥੇ।
ਆਪਾਂ ਮਾੜਾ ਜਿਹਾ ਡਾਕਟਰ ਸਾਹਿਬ ਕਰੋਗੇ ਟ੍ਰੀਟਮੈਂਟ, ਆਪਾਂ ਦਿਖਾ ਦਈਏ ਜੀ?
ਹਾਂਜੀ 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 ਹਾਂਜੀ। ਆ ਜਾਓ ਬਾਈ, ਇੱਥੇ ਆ ਜਾਓ।
ਆਜੋ ਬਾਈ ਜੀ, ਤੁਸੀਂ ਇੱਧਰ ਆ ਜਾਓ ਥੋੜੇ ਪਈ ਇੱਥੇ ਬਹਿ ਜਾਓ। ਆ ਜਾਓ ਬਾਈ,
ਇੱਧਰ ਪੈ ਜਾਓ ਜੀ।
ਦਿਖਾ ਦਿਓ ਜੀ ਮਾੜਾ ਜਿਹਾ। ਅੱਛਾ, ਇਹ ਇੱਧਰ ਚੱਕ ਲੈਂਦੇ ਆਪਾਂ, ਕੋਈ ਨਹੀਂ ਜੀ, ਇਹ ਸਮਾਨ ਮੇਰਾ ਹੈਗਾ, ਇਹ ਅਸੀਂ ਇੱਧਰ ਚੱਕ ਲੈਂਦੇ ਹਾਂ।
ਬਹੁਤ ਵਧੀਆ ਗੱਲ ਬਾਈ। ਜਿਹੜੀ ਆਹ ਜਗ੍ਹਾ ਦਰਦ ਹੈ ਜੀ, ਲੱਤਾਂ 'ਚ ਦਰਦ ਜੀ ਕੋਈ?
ਹਾਂ ਜੀ। ਹਾਂ ਜੀ, ਲੱਤ 'ਚ ਵੀ ਦਰਦ ਹੁੰਦਾ ਜੀ ਜਦੋਂ ਤਕਲੀਫ ਹੁੰਦੀ ਹੈ ਜੀ।
ਠੀਕ ਹੈ ਜੀ, ਕੋਈ ਗੱਲ ਨਹੀਂ, ਆਪਾਂ ਜਮਾ ਨਾਰਮਲ ਕਰ ਦਾਂਗੇ ਇਹਨੂੰ ਜੀ।
ਅੱਛਾ, ਇਹ ਵੀ Doctor ਸਾਹਿਬ ਖਾਸਾ ਉਹ ਹੈ ਹਨਾ, ਖਾਸਾ ਪ੍ਰੋਸੀਜਰ ਕਰਨਾ ਪੈਂਦਾ ਹੈ।
ਪ੍ਰੋਸੀਜਰ ਕਰਨਾ ਪੈਂਦਾ ਜੀ।
ਅੱਛਾ, ਇਹ ਐਂ ਲੱਗ ਜਾਂਦਾ ਪਿੰਡੇ ਨਾਲ ਝਿਪ ਜਾਂਦੀਆਂ ਇਹ?
ਹਾਂਜੀ, ਪਿੰਡੇ ਨਾਲ ਚੱਲ ਜਾਂਦੀ ਜੀ।
ਠੀਕ ਹੈ ਜੀ। ਚੱਲ ਦੇਖਦੇ ਆ ਬਾਈ ਨੂੰ, ਫਿਰ ਪੁੱਛਦੇ ਆ ਵੀ ਬਾਈ ਕਿਵੇਂ ਆ ਤੇਰਾ, ਕੀ ਤੈਨੂੰ ਉਹ ਹੋਇਆ।
ਚੱਲ ਵੀ ਬਾਈ ਜੀ।
ਹੂੰ।
ਅੱਛਾ ਬਾਈ, ਹੁਣ ਤੁਹਾਨੂੰ ਇਹ ਮਸ਼ੀਨ ਲੱਗਣ ਨਾਲ ਕਿਵੇਂ ਜੇ ਲੱਗਦਾ ਹੈ, ਕਿਵੇਂ ਜੇ ਮਹਿਸੂਸ ਹੁੰਦਾ, ਕੀ ਚੀਜ਼?
ਹਾਂ, ਜਿਵੇਂ ਬੁੜਕਦੀ ਜੀ ਮਸ਼ੀਨ ਲਾਈ ਹੈ ਜਦੋਂ ਬੁੜਕਦੀ ਜੀ ਆਈ।
ਅੱਛਾ।
ਆਰਾਮ ਜਿਹਾ ਆਉਂਦਾ ਜੀ।
ਅੱਛਾ, ਆਰਾਮ ਆਉਂਦਾ ਮਸ਼ੀਨ ਲੱਗੀ ਤੋਂ।
ਹਾਂਜੀ।
ਠੀਕ ਹੈ, ਯਾਨੀ ਕਿ ਇਹ ਵੀ ਇੱਕ ਤਰ੍ਹਾਂ ਦੀ ਮਸਾਜ ਹੀ ਹੈ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਚੱਲ ਦੇਖਦੇ ਆ ਕੀ ਪ੍ਰੋਗਰਾਮ ਆ ਬਾਈ ਦਾ, ਦੇਖਦੇ ਆ ਸਾਰਾ ਸਿਸਟਮ। ਬਾਈ, ਹੁਣ ਤੇਰੇ ਮਸ਼ੀਨ ਲਾਈ ਸੀ, ਉਹਦੇ ਨਾਲ ਤੈਨੂੰ ਕੀ ਫਰਕ ਪਿਆ?
ਹਾਂਜੀ। ਹੁਣ ਮੈਨੂੰ ਤੀਹ ਚਾਲੀ ਪਰਸੈਂਟ ਫਰਕ ਲੱਗਿਆ ਜੀ ਅੱਗੇ ਨਾਲੋਂ।
ਅੱਛਾ, ਯਾਨੀ ਕਿ ਫਰਕ ਲੱਗਿਆ ਉਹਦੇ ਨਾਲ, ਅੱਗੇ ਨੂੰ ਤੀਹ ਚਾਲੀ ਪੈਸੇ ਦਰਦ ਘਟਿਆ।
ਹਾਂਜੀ। ਘਟਿਆ ਜੀ, ਪਹਿਲਾਂ ਬੈਠੀ ਦਾ ਨਹੀਂ ਸੀ ਜੀ।
ਠੀਕ ਹੈ।